ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਹਾਜ਼ਰ ਹਾਂ ਇੱਕ ਨਵੀਂ ਕਹਾਣੀ ਲੈ ਕੇ।
ਅਮਰ ਕੌਰ ਦੀ ਇੱਕ ਧੀ ਸੀ, ਉਸ ਦਾ ਨਾਮ ਵੀਰਪਾਲ ਸੀ। ਉਹ ਇੱਕ ਪਿੰਡ ਵਿੱਚ ਰਹਿੰਦੇ ਸਨ। ਪਿੰਡ ਦਾ ਮਾਹੌਲ ਉਹਨਾਂ ਮਾਵਾਂ ਧੀਆਂ ਨੂੰ ਬਹੁਤ ਹੀ ਸੋਹਣਾ ਲੱਗਦਾ ਸੀ। ਵੀਰਪਾਲ ਦੀ ਪਰ ਕਿਸਮਤ ਵਿੱਚ ਪਿੰਡ ਵਿੱਚ ਰਹਿਣਾ ਲਿਖਿਆ ਹੀ ਨਹੀਂ ਸੀ। ਉਸ ਲਈ ਇੱਕ ਦਿਨ ਉਸ ਦੀ ਮਾਸੀ ਇੱਕ ਰਿਸ਼ਤਾ ਲੈ ਕੇ ਆਈ। ਮੁੰਡਾ ਸ਼ਹਿਰ ਵਿੱਚ ਇੱਕ ਵਧੀਆ ਅਹੁਦੇ 'ਤੇ ਨੌਕਰੀ 'ਤੇ ਲੱਗਾ ਹੋਇਆ ਸੀ। ਵੀਰਪਾਲ ਦਾ ਵਿਆਹ ਸ਼ਹਿਰ ਵਿੱਚ ਕਰ ਦਿੱਤਾ ਗਿਆ। ਉਸ ਦੇ ਘਰ ਵਾਲੇ ਦਾ ਨਾਂ ਕੁਲਵੰਤ ਸੀ। ਕੁਲਵੰਤ ਨੇ ਰਿਸ਼ਤੇਦਾਰੀ ਦੇ ਕਰਕੇ ਵੀਰਪਾਲ ਨਾਲ ਵਿਆਹ ਤਾਂ ਕਰਵਾ ਲਿਆ ਸੀ, ਪਰ ਉਹ
ਆਪ ਇੱਕ ਪੜ੍ਹਿਆ ਲਿਖਿਆ ਨੌਜਵਾਨ ਸੀ। ਇਸ ਕਰਕੇ ਉਹ ਇੱਕ ਪੜ੍ਹੀ ਲਿਖੀ ਕੁੜੀ ਨਾਲ ਵਿਆਹ ਕਰਵਾਉਣਾ ਚਾਹੁੰਦਾ ਸੀ।
ਵੀਰਪਾਲ ਇੰਨਾ ਪੜ੍ਹੀ ਲਿਖੀ ਨਹੀਂ ਸੀ, ਜਿਸ ਕਰਕੇ ਉਸ ਨੂੰ ਉਸ ਦੇ ਆਪਣੇ ਪਤੀ ਤੋਂ ਬਹੁਤ ਕੁਝ ਸੁਣਨਾ ਪੈਂਦਾ ਸੀ। ਪੜ੍ਹੀ ਲਿਖੀ ਨਾ ਹੋਣ ਕਰਕੇ ਉਸਦੇ ਰਿਸ਼ਤੇਦਾਰ ਵੀ ਉਸ ਨੂੰ ਇੰਨਾ ਪਸੰਦ ਨਹੀਂ ਸੀ ਕਰਦੇ। ਪਰ ਵੀਰਪਾਲ ਬਾਕੀ ਸਾਰੇ ਕੰਮਾਂ ਵਿੱਚ ਬਹੁਤ ਹੀ ਹੋਣਹਾਰ ਸੀ ਅਤੇ ਉਹ ਆਪਣੀ ਸੱਸ ਦਾ ਵੀ ਬਹੁਤ ਖਿਆਲ ਰੱਖਦੀ ਸੀ। ਨੂੰਹ ਸੱਸ ਦੀ ਆਪਸ ਵਿੱਚ ਕਾਫੀ ਬਣਦੀ ਸੀ, ਕਿਉਂਕਿ ਵੀਰਪਾਲ ਘਰ ਦੇ ਸਾਰੇ ਕੰਮ, ਸਿਲਾਈ ਕਢਾਈ ਦਾ ਕੰਮ ਅਤੇ ਹੋਰ ਵੀ ਬਹੁਤ ਸਾਰੇ ਕੰਮ ਕਰ ਲੈਂਦੀ ਸੀ। ਸਿਰਫ ਪੜ੍ਹੀ ਲਿਖੀ ਨਾ ਹੋਣ ਕਰਕੇ ਕੁਲਵੰਤ ਨੂੰ ਅਤੇ ਵੀਰਪਾਲ ਨੂੰ ਕਹਿੰਦਾ ਕਿ ਕਿੱਥੇ ਮਰ ਗਈ ਹੈ, ਇੱਧਰ ਆ, ਮੇਰੀ ਗੱਲ ਸੁਣ। ਵੀਰਪਾਲ ਕਹਿੰਦੀ ਕਿ ਕੀ ਗੱਲ ਹੈ, ਤੁਸੀਂ ਇੰਨਾ ਉੱਚੀ ਉੱਚੀ ਕਿਉਂ ਬੋਲ ਰਹੇ ਹੋ? ਤਾਂ ਕੁਲਵੰਤ ਅੱਗੋਂ ਕਹਿੰਦਾ ਕਿ ਜਦ ਤੈਨੂੰ ਕਿਸੇ ਕੰਮ ਦਾ ਨਹੀਂ ਪਤਾ ਤਾਂ ਤੂੰ ਮੇਰੇ ਟੈਬਲੇਟ ਨੂੰ ਹੱਥ ਕਿਉਂ ਲਾਇਆ? ਤੈਨੂੰ ਜਦ ਕੋਈ ਟੈਕਨੋਲੋਜੀ ਬਾਰੇ ਜਾਣਕਾਰੀ ਹੀ ਨਹੀਂ ਹੈ ਤਾਂ ਤੂੰ ਤੂੰ ਮੇਰੇ ਟੈਬਲੇਟ ਨੂੰ ਕਿਉਂ ਹੱਥ ਲਾਇਆ? ਜੇ ਤੂੰ ਇੱਕ ਪੜ੍ਹੀ ਲਿਖੀ ਹੁੰਦੀ ਤਾਂ ਤੈਨੂੰ ਪਤਾ ਲੱਗ ਜਾਣਾ ਸੀ ਕਿ ਕੀ ਚੀਜ਼ ਡਿਲੀਟ ਕਰਨੀ ਹੈ ਅਤੇ ਕੀ ਚੀਜ਼ ਨਹੀਂ। ਤੇਰੀ ਵਜ੍ਹਾ ਦੇ ਨਾਲ ਮੇਰੀਆਂ ਟੈਬਲੇਟ ਵਿੱਚ ਜਿੰਨੀਆਂ ਵੀ ਫਾਈਲਾਂ ਜ਼ਿਆਦੀਆਂ ਝਿੜਕਾਂ ਸੁਣਨੀਆਂ ਪਈਆਂ ਅਤੇ ਉਹਨਾਂ ਨੇ ਇੱਥੋਂ ਤੱਕ ਕਿ ਮੈਨੂੰ ਨੌਕਰੀ ਤੋਂ ਕੱਢਣ ਦੀ ਧਮਕੀ ਵੀ ਦਿੱਤੀ। ਅੱਜ ਤੱਕ ਮੇਰੇ ਨਾਲ ਇਹ ਸਭ ਕੁਝ ਨਹੀਂ ਸੀ ਹੋਇਆ, ਇਹ ਸਿਰਫ ਤੇਰੇ ਆਉਣ ਕਰਕੇ ਹੀ ਹੋਇਆ ਹੈ। ਇਹ ਸਭ ਕੁਝ ਸੁਣ ਕੇ ਕੁਲਵੰਤ, ਤੂੰ ਇੰਨਾ ਕਿਉਂ ਬੋਲ ਰਿਹਾ ਹੈ? ਫਿਰ ਕੀ ਹੋਇਆ ਜੇ ਤੇਰੀਆਂ ਫਾਈਲਾਂ ਡਿਲੀਟ ਹੋ ਗਈਆਂ? ਆਪਣਾ ਟੈਬਲੇਟ ਤੂੰ ਆਪ ਸੰਭਾਲ ਕੇ ਰੱਖਿਆ ਕਰ। ਜਿੱਥੇ ਦਿਲ ਕਰਦਾ ਹੈ ਤੇਰਾ ਤੂੰ ਉੱਥੇ ਹੀ ਸੁੱਟ ਦਿੰਦਾ ਹੈ। ਤੇਰੀ ਚੀਜ਼ ਹੈ, ਤੈਨੂੰ ਸੰਭਾਲ ਕੇ ਰੱਖਣੀ ਚਾਹੀਦੀ ਹੈ। ਜੇ ਤੈਨੂੰ ਪਤਾ ਵੀ ਹੈ ਕਿ ਵੀਰਪਾਲ ਨੂੰ ਇਹਨਾਂ ਸਭ ਚੀਜ਼ਾਂ ਬਾਰੇ ਜਾਣਕਾਰੀ ਨਹੀਂ ਹੈ ਤਾਂ ਫਿਰ ਤੂੰ ਇਸ ਨੂੰ ਸੰਭਾਲ ਕੇ ਰੱਖ ਲੈਂਦਾ। ਕੁਲਵੰਤ, ਇਸ ਨੇ ਤਾਂ ਮੇਰੀ ਪੂਰੀ ਕਿਸਮਤ ਹੀ ਖਰਾਬ ਕਰ ਦਿੱਤੀ। ਨਾ ਤਾਂ ਮੈਂ ਇਸ ਨੂੰ ਆਪਣੇ ਦੋਸਤਾਂ ਦੇ ਵਿੱਚ ਲੈ ਕੇ ਜਾ ਸਕਦਾ ਹਾਂ ਤੇ ਨਾ ਹੀ ਕਿਸੇ ਹੋਰ ਰਿਸ਼ਤੇਦਾਰਾਂ ਦੇ ਵਿੱਚ, ਨਾ ਕਿਸੇ ਆਫਿਸ ਦੀ ਪਾਰਟੀ ਵਿੱਚ, ਕਿਉਂਕਿ ਜੇ ਮੈਂ ਇਸ ਨੂੰ ਉੱਥੇ ਲੈ ਕੇ ਗਿਆ ਤਾਂ ਮੇਰੇ ਸਾਰੇ ਦੋਸਤਾਂ ਨੇ ਮੇਰਾ ਹੀ ਮਜ਼ਾਕ ਕਰ ਦਿੱਤੀ ਇੰਗਲਿਸ਼ ਵਿੱਚ, ਤਾਂ ਇਸ ਨੂੰ ਉਹਨਾਂ ਦੀ ਕੋਈ ਵੀ ਸਮਝ ਨਹੀਂ ਆਉਣੀ। ਤੇ ਫਿਰ ਕੁਲਵੰਤ ਦੀ ਮਾਂ ਕਹਿੰਦੀ ਕਿ ਕੋਈ ਨਾ, ਅਜੇ ਤਾਂ ਦੋ ਕੁ ਮਹੀਨੇ ਹੀ ਹੋਏ ਹਨ ਤੇਰੇ ਵਿਆਹ ਨੂੰ, ਹੌਲੀ ਹੌਲੀ ਇਹ ਸਭ ਕੁਝ ਸਿੱਖ ਜਾਵੇਗੀ। ਵੀਰਪਾਲ। ਕੁਲਵੰਤ ਕਹਿੰਦਾ ਕਿ ਮੰਮੀ, ਤੁਸੀਂ ਚੁੱਪ ਕਰ ਜਾਓ, ਤੁਹਾਨੂੰ ਕੁਝ ਨਹੀਂ ਪਤਾ, ਤੁਸੀਂ ਤਾਂ ਆਪ ਜਿੰਨੀਆਂ ਵੀ ਵਾਈਫਾਂ ਹਨ ਉਹ ਸਭ ਪੜ੍ਹੀਆਂ ਲਿਖੀਆਂ ਹਨ ਤੇ ਮੋਡਰਨ ਹਨ। ਅਨਪੜ੍ਹ ਤੁਸੀਂ ਵੀ ਹੋ ਤੇ ਤੁਹਾਡੀ ਨੂੰਹ ਵੀ, ਤੁਸੀਂ ਦੋਨਾਂ ਨੇ ਇੱਕ ਦੂਜੇ ਦਾ ਸਾਥ ਹੀ ਦੇਣਾ ਹੈ। ਇੰਨਾ ਕਹਿ ਕੇ ਉਹ ਆਪਣੇ ਕਮਰੇ ਵਿੱਚ ਚਲਾ ਜਾਂਦਾ ਹੈ ਤੇ ਕਮਰੇ ਵਿੱਚੋਂ ਹੀ ਆਵਾਜ਼ ਦਿੰਦਾ ਹੈ, "Give me a one cup of tea." Veerpal ਨੂੰ ਕੁਝ ਸਮਝ ਨਹੀਂ ਆਉਂਦੀ। ਉਹ ਕਹਿੰਦੀ ਹੈ ਕਿ ਕੀ ਕਹਾ? ਕੁਲਵੰਤ ਕਹਿੰਦਾ ਹੈ ਕਿ ਮੇਰੇ ਲਈ ਚਾਹ ਲੈ ਕੇ ਆਓ। ਵੀਰਪਾਲ ਨੇ ਕੁਲਵੰਤ ਵਾਸਤੇ ਚਾਹ ਲੈ ਆਈ। ਵੀਰਪਾਲ ਦੀਆਂ ਕੁਝ ਅਜਿਹੀਆਂ ਹਰਕਤਾਂ ਸੀ ਜੋ ਕੁਲਵੰਤ ਨੂੰ ਬਿਲਕੁਲ ਪਸੰਦ ਨਹੀਂ ਸੀ। ਕੁਲਵੰਤ ਨੂੰ ਵੀਰਪਾਲ ਚੰਗੀ ਹੀ ਨਹੀਂ ਲੱਗਦੀ ਸੀ। ਉਹ ਵੀਰਪਾਲ ਤੋਂ ਆਪਣਾ ਪਿੱਛਾ ਛੁਡਾਉਣਾ ਚਾਹੁੰਦਾ ਸੀ। ਉਹ ਵੀਰਪਾਲ ਤੋਂ ਬਹੁਤ ਦੁਖੀ ਆ ਚੁੱਕਿਆ ਸੀ। ਉਹ ਚਾਹੁੰਦਾ ਸੀ ਕਿ ਵੀਰਪਾਲ ਕਿਸੇ ਨਾ ਕਿਸੇ ਬਹਾਨੇ ਇਹ ਘਰ ਛੱਡ ਕੇ ਚਲੀ ਜਾਵੇ, ਪਰ ਉਹ ਇਹ ਗੱਲ ਕਹਿ ਵੀ ਨਹੀਂ ਸਕਦਾ ਸੀ, ਕਿਉਂਕਿ ਇਹ ਰਿਸ਼ਤਾ ਉਸਦੇ ਪਾਪਾ ਨੇ ਕਰਵਾਇਆ ਹੋਇਆ ਸੀ ਤੇ ਉਸਦੇ ਪਾਪਾ ਦੀ ਇਹ ਆਖਰੀ ਖੁਆਇਸ਼ ਸੀ ਕਿ ਉਹ ਇਹ ਰਿਸ਼ਤੇ ਲਈ ਹਾਂ ਕਰ ਦੇਵੇ। ਇਸ ਲਈ ਉਸਨੇ ਰੋਜ਼ਾਨਾ ਦੀ ਤਰ੍ਹਾਂ ਆਪਣੇ ਆਫਿਸ ਜਾਣ ਲੱਗ ਪਿਆ ਤੇ ਉਸਨੇ ਬਹੁਤ ਮਿਹਨਤ ਕਰਕੇ ਆਪਣੀਆਂ ਫਾਈਲਾਂ ਵਾਪਸ ਲੈ ਆਉਂਦੀਆਂ ਤੇ ਬੋਸ ਨੂੰ ਖੁਸ਼ ਕਰ ਦਿੱਤਾ ਤੇ ਵਧੀਆ ਕੰਮ ਕਰਨ ਲੱਗ ਪਿਆ। ਉਸਦੇ ਬੋਸ ਨੇ ਕਾਫੀ ਇੰਪ੍ਰੈਸ ਹੋ ਚੁੱਕਿਆ ਸੀ ਉਸ ਤੋਂ ਤੇ ਉਸ ਨੂੰ ਕਹਾ ਕਿ ਤੂੰ ਵਧੀਆ ਕੰਮ ਕਰ ਰਿਹਾ ਹੈ, ਵੈਰੀ ਗੁੱਡ। ਇਹ ਸਭ ਕੁਛ ਦੇਖ ਕੇ ਉਸਦੇ ਬੋਸ ਨੂੰ ਉਸ ਨੂੰ ਇੱਕ ਔਫਰ ਦਿੱਤੀ ਕਿ ਫੋਰਨ ਘੁੰਮਣ ਦੇ ਲਈ ਇੱਕ ਟ੍ਰਿਪ ਹੈ, ਮੈਂ ਤੈਨੂੰ ਉਹ ਔਫਰ ਕਰਦਾ ਹਾਂ। ਉਸਦੇ ਸਾਰੇ ਯਾਰ ਦੋਸਤ ਆਪਣੀਆਂ ਪਤਨੀਆਂ ਨਾਲ ਲੈ ਕੇ ਜਾ ਰਹੇ ਸਨ, ਪਰ ਜਦੋਂ ਇਹ ਗੱਲ ਦਾ ਕੁਲਵੰਤ ਨੂੰ ਪਤਾ ਲੱਗਿਆ ਕਿ ਟ੍ਰਿਪ 'ਤੇ ਅਸੀਂ ਆਪਣੀਆਂ ਪਤਨੀਆਂ ਨੂੰ ਨਾਲ ਲੈ ਕੇ ਜਾਣਾ ਹੈ, ਤਾਂ ਉਸਨੇ ਟ੍ਰਿਪ 'ਤੇ ਜਾਣ ਤੋਂ ਸਾਫ਼ ਮਨ੍ਹਾ ਕਰ ਦਿੱਤਾ, ਕਿਉਂਕਿ ਉਹ ਆਪ ਨਹੀਂ ਸੀ ਚਾਹੁੰਦਾ ਕਿ ਉਸਦੀ ਪਤਨੀ ਦੋਸਤਾਂ ਦੇ ਸਾਹਮਣੇ ਆਵੇ, ਕਿਉਂਕਿ ਉਹ ਜਾਣਦਾ ਸੀ ਕਿ ਉਹਦੀ ਪਤਨੀ ਬਹੁਤ ਅਨਪੜ੍ਹ ਹੈ ਤੇ ਆਪਣੇ ਦੋਸਤਾਂ ਨੂੰ ਕਿਵੇਂ ਦਿਖਾਵੇ, ਕਿਉਂਕਿ ਇੱਕ ਬਹੁਤ ਹੀ ਸਿੰਪਲ ਸੀ ਕੁੜੀ ਸੀ, ਸਿੰਪਲ ਕੱਪੜੇ ਪਹਿਨਦੀ ਸੀ।
ਪਿੰਡ ਵਿੱਚ ਰਹਿਣ ਕਰਕੇ ਉਸ ਨੂੰ ਫੈਸ਼ਨ ਬਾਰੇ ਕੁਛ ਨਹੀਂ ਸੀ ਪਤਾ ਤੇ ਉਸਦੇ ਦੋਸਤਾਂ ਦੀਆਂ ਪਤਨੀਆਂ ਕਾਫੀ ਮਾਡਰਨ ਸਨ ਤੇ ਕਾਫੀ ਪੜ੍ਹੀਆਂ ਲਿਖੀਆਂ ਹੋਈਆਂ ਸੀ। ਉਹ ਨਹੀਂ ਸੀ ਚਾਹੁੰਦਾ ਕਿ ਉਹ ਆਪਣੀ ਪਤਨੀ ਨੂੰ ਇਹਨਾਂ ਦੇ ਵਿਚਕਾਰ ਲਿਆ ਕੇ ਆਪਣੀ ਬੇਇੱਜ਼ਤੀ ਕਰਵਾਵੇ। ਉਸਦੇ ਦੋਸਤਾਂ ਨੇ ਕੁਲਵੰਤ ਨੂੰ ਕਹਾ, ਆਪਣੇ ਘਰ ਖਾਣੇ 'ਤੇ ਬੁਲਾ, ਤੇਰੀ ਪ੍ਰਮੋਸ਼ਨ ਵੀ ਹੋ ਗਈ ਹੈ ਤੇ ਤੂੰ ਅੱਜ ਤੱਕ ਸਾਨੂੰ ਆਪਣੇ ਘਰੇ ਨਹੀਂ ਲੈ ਕੇ ਗਿਆ। ਅਸੀਂ ਇਸੇ ਬਹਾਨੇ ਨਾਲ ਭਾਬੀ ਨੂੰ ਵੀ ਮਿਲ ਲਵਾਂਗੇ। ਜੇਕਰ ਭਾਬੀ ਠੀਕ ਨਹੀਂ ਹਨ ਤਾਂ ਅਸੀਂ ਉਹਨਾਂ ਨੂੰ ਮਿਲਣ ਦੇ ਲਈ ਚਲੇ ਜਾਂਦੇ ਹਾਂ। ਉਸਦੇ ਦੋਸਤ ਜਿੱਦ ਕਰਨ ਲੱਗ ਪਏ ਤੇ ਮਜਬੂਰੀ ਕਾਰਨ ਕੁਲਵੰਤ ਨੂੰ ਹਾਂ ਕਰਨੀ ਪਈ। ਉਸਨੇ ਕਹਾ ਕਿ ਠੀਕ ਹੈ, ਮੈਂ ਤੁਹਾਨੂੰ ਖਾਣੇ 'ਤੇ ਬੁਲਾ ਲੈਂਦਾ ਹਾਂ। ਕੱਲ੍ਹ ਸ਼ਾਮ ਦੇ ਖਾਣੇ 'ਤੇ ਤੁਸੀਂ ਸਭ ਆ ਜਾਣਾ, ਮੈਂ ਤੁਹਾਨੂੰ ਇੱਕ ਉੱਥੇ ਪਾਰਟੀ ਵੀ ਦੇ ਦੇਵਾਂਗਾ। ਫਿਰ ਸ਼ਾਮ ਨੂੰ ਜਦੋਂ ਕੁਲਵੰਤ ਘਰੇ ਆਇਆ ਤਾਂ ਉਸਨੇ ਵੀਰਪਾਲ ਨੂੰ ਨਹੀਂ ਆਉਣਾ। ਇਹ ਗੱਲ ਸੁਣ ਕੇ ਵੀਰਪਾਲ ਹੈਰਾਨ ਰਹਿ ਗਈ ਕਿ ਕੁਲਵੰਤ ਇਹ ਸਭ ਕੁਝ ਕਿਉਂ ਕਹਿ ਰਿਹਾ ਹੈ। ਕੁਲਵੰਤ ਕਹਿੰਦਾ ਕਿ ਤੂੰ ਸਿਰਫ ਖਾਣਾ ਬਣਾ ਦੇਵੀਂ ਤੇ ਰਸੋਈ ਵਿੱਚ ਹੀ ਰਹੀਂ। ਮੈਂ ਤੇਰੀ ਬਸ ਸੂਰਤ ਸ਼ਕਲ ਉਹਨਾਂ ਨੂੰ ਨਹੀਂ ਵਿਖਾ ਸਕਦਾ, ਕਿਉਂਕਿ ਇਸ ਨਾਲ ਮੇਰੀ ਰੈਪੂਟੇਸ਼ਨ ਡਾਊਨ ਹੁੰਦੀ ਹੈ ਤੇ ਉਹਨਾਂ ਦੀਆਂ ਵਾਈਫਾਂ ਇੰਨੀਆਂ ਸੋਹਣੀਆਂ ਹਨ, ਉਹਨਾਂ ਨੇ ਕੁਝ ਇੰਗਲਿਸ਼ ਵਿੱਚ ਗੱਲ ਕੀਤੀ ਤਾਂ ਤੈਨੂੰ ਸਮਝ ਵੀ ਨਹੀਂ ਆਉਣੀ। ਤੇ ਉਸ ਲਿਸਟ ਵਿੱਚ ਜੋ ਵੀ ਕੁਛ ਲਿਖਿਆ ਹੋਇਆ ਉਹ ਸਭ ਕੁਛ ਤੂੰ ਬਣਾ ਕੇ ਰੱਖ ਲਵੀਂ ਤੇ ਘਰ ਦੀ ਸਫਾਈ ਵੀ ਚੰਗੀ ਤਰ੍ਹਾਂ ਕਰ ਲਵੀਂ, ਹੋ ਸਕੇ ਤਾਂ ਕੁਝ ਢੰਗ ਦੇ ਕੱਪੜੇ ਪਹਿਨ ਲਵੀਂ। ਇੰਨਾ ਕੁਝ ਸੁਣ ਕੇ ਵੀਰਪਾਲ ਦੀਆਂ ਅੱਖਾਂ ਵਿੱਚ ਹੰਝੂ ਆ ਗਏ, ਕਿਉਂਕਿ ਇੱਕ ਪਤਨੀ ਸਿਰਫ ਆਪਣੇ ਪਤੀ ਤੋਂ ਇੱਜ਼ਤ ਹੀ ਚਾਹੁੰਦੀ ਸੀ, ਪਰ ਕੁਲਵੰਤ ਉਸ ਦੀ ਬਿਲਕੁਲ ਵੀ ਇੱਜ਼ਤ ਨਹੀਂ ਸੀ ਕਰਦਾ। ਉਸ ਨੂੰ ਇੰਝ ਲੱਗਦਾ ਸੀ ਕਿ ਉਹ ਆਪਣੇ ਦੋਸਤਾਂ ਨੂੰ ਉਸ ਦੇ ਸਾਹਮਣੇ ਲੈ ਜਾਵੇਗਾ ਤਾਂ ਉਸ ਦੀ ਬੇਇੱਜ਼ਤੀ ਹੋ ਜਾਵੇਗੀ। ਇਹ ਸਭ ਕੁਝ ਸੋਚ ਕੇ ਵੀਰਪਾਲ ਨੂੰ ਬਹੁਤ ਬੁਰਾ ਫੀਲ ਹੋਇਆ ਤੇ ਉਹ ਉੱਚੀ ਉੱਚੀ ਰੋਣ ਲੱਗ ਪਈ। ਉਸ ਦੇ ਰੋਣ ਦੀ ਆਵਾਜ਼ ਸੁਣ ਕੇ ਉਸ ਦੀ ਸੱਸ ਕਮਰੇ ਵਿੱਚ ਆਈ ਤੇ ਉਸ ਨੂੰ ਪੁੱਛਣ ਲੱਗ ਪਈ ਕਿ ਕੀ ਗੱਲ ਹੈ ਪੁੱਤ, ਰੋ ਕਿਉਂ ਰਹੀ ਹੈ? ਤਾਂ ਉਸਨੇ ਕਹਾ ਕਿ ਕੁਝ ਨਹੀਂ ਮੰਮੀ ਜੀ, ਵੈਸੇ ਹੀ ਮੈਨੂੰ ਮੇਰੇ ਮੰਮੀ ਡੈਡੀ ਦੀ ਯਾਦ ਆ ਗਈ ਸੀ, ਇਸ ਕਰਕੇ ਰੋ ਰਹੀ ਹਾਂ। ਪਰ ਉਸ ਦੀ ਸੱਸ ਨੂੰ ਪਤਾ ਸੀ ਕਿ ਜ਼ਰੂਰ ਕੁਲਵੰਤ ਨੇ ਕੁਝ ਨਾ ਕੁਝ ਕਿਹਾ ਹੋਵੇਗਾ। ਇੰਨੀ ਗੱਲ ਕਹਿ ਕੇ ਉਸ ਦੀ ਸੱਸ ਆਪਣੇ ਕਮਰੇ ਵਿੱਚ ਚਲੀ ਗਈ। ਅਗਲੇ ਦਿਨ ਜਦੋਂ ਸਵੇਰ ਹੁੰਦੀ ਹੈ ਤਾਂ ਕੁਲਵੰਤ ਉੱਚੀ ਉੱਚੀ ਰੌਲਾ ਪਾਉਣਾ ਸ਼ੁਰੂ ਕਰ ਦਿੰਦਾ ਹੈ ਤੇ ਕਹਿਣ ਲੱਗਦਾ ਹੈ ਕਿ ਵੀਰਪਾਲ, ਮੇਰੀ ਸ਼ਰਟ ਕਿੱਥੇ ਹੈ? ਤੈਨੂੰ ਪਰ ਮੈਨੂੰ ਹੁਣ ਉਹ ਸ਼ਰਟ ਨਹੀਂ ਮਿਲ ਰਹੀ। ਪਤਾ ਨਹੀਂ ਤੂੰ ਸਾਰਾ ਦਿਨ ਕਰਦੀ ਕੀ ਰਹਿੰਦੀ ਆਂ, ਇੱਕ ਵੀ ਕੰਮ ਤੂੰ ਸਹੀ ਢੰਗ ਨਾਲ ਨਹੀਂ ਕਰਦੀ। ਇਹਨਾਂ ਔਰਤਾਂ ਨੂੰ ਤਾਂ ਕੋਈ ਸਮਝਾ ਵੀ ਨਹੀਂ ਸਕਦਾ। ਮੈਂ ਤਾਂ ਸਮਝਾ ਸਮਝਾ ਕੇ ਥੱਕ ਗਿਆ ਹਾਂ ਕਿ ਮੇਰੀਆਂ ਚੀਜ਼ਾਂ ਜਿੱਥੇ ਮੈਨੂੰ ਚਾਹੀਦੀਆਂ ਹੁੰਦੀਆਂ ਹਨ, ਉੱਥੇ ਹੀ ਹੋਣੀਆਂ ਚਾਹੀਦੀਆਂ ਹਨ। ਹੁਣ ਤੂੰ ਮੈਨੂੰ ਲੇਟ ਕਰਵਾ ਰਹੀ ਹੈ।
ਤੇਰੀ ਅਜੇ ਤੱਕ ਮੇਰੀ ਸ਼ਰਟ ਨਹੀਂ ਮਿਲ ਰਹੀ, ਪਤਾ ਨਹੀਂ ਕਿੱਥੇ ਰੱਖੀ ਹੈ।
ਇੰਨੀ ਗੱਲ ਕਹਿ ਕੇ ਵੀਰਪਾਲ ਉਸਦੇ ਕਮਰੇ ਵਿੱਚ ਆਉਂਦੀ ਹੈ ਤੇ ਬੈੱਡ ਦੇ ਨੀਚੇ ਸ਼ਰਟ ਚੱਕ ਕੇ ਕੁਲਵੰਤ ਨੂੰ ਦੇ ਦਿੰਦੀ ਹੈ ਤੇ ਕਹਿੰਦੀ ਹੈ ਕਿ ਇਹ ਰਹੀ ਤੁਹਾਡੀ ਸ਼ਰਟ, ਤੁਸੀਂ ਜਲਦੀ ਜਲਦੀ ਵਿੱਚ ਆਪ ਹੀ ਬੈੱਡ ਦੇ ਨੀਚੇ ਸੁੱਟ ਦਿੱਤੀ ਹੋਵੇਗੀ। ਵੀਰਪਾਲ ਕਹਿੰਦੀ ਹੈ ਕਿ ਮੈਂ ਤੁਹਾਡਾ ਟਿਫਨ ਵੀ ਪੈਕ ਕਰ ਦਿੱਤਾ ਤੇ ਟਿਫਨ ਦੇ ਵਿੱਚ ਪਰੌਂਠੇ ਪਾਏ ਹੋਏ ਹਨ। ਕੁਲਵੰਤ ਕਹਿੰਦਾ ਹੈ ਕਿ ਮੈਂ ਨਹੀਂ ਖਾਣੇ ਇੰਨੇ ਅਨਹੈਲਦੀ ਪਰੌਂਠੇ, ਤੂੰ ਮੈਨੂੰ ਕੁਝ ਨਾ ਕੁਝ ਹੈਲਦੀ ਬਣਾ ਕੇ ਦਿਆ ਕਰ, ਜਿਵੇਂ ਸੈਂਡਵਿਚ ਵਗੈਰਾ। ਪਰ ਤੈਨੂੰ ਸੈਂਡਵਿਚ ਦਾ ਕੀ ਪਤਾ, ਤੈਨੂੰ ਤਾਂ ਬਸ ਪੂੜੀਆਂ ਛੋਲਿਆਂ ਤੋਂ ਇਲਾਵਾ ਹੋਰ ਕੁਝ ਆਉਂਦਾ ਵੀ ਨਹੀਂ ਹੋਣਾ, ਕਿਉਂਕਿ ਤੂੰ ਤਾਂ ਬਸ ਪਿੰਡ ਵਿੱਚ ਜੋ ਰਹਿਣ ਵਾਲੀ ਹੈ,
ਅਨਪੜ੍ਹ ਗਵਾਰ ਹੈ, ਤੈਨੂੰ ਕੀ ਪਤਾ ਕਿ ਹੈਲਦੀ ਖਾਣਾ ਕੀ ਹੁੰਦਾ ਹੈ। ਤੈਨੂੰ ਤਾਂ ਬਸ ਪੂੜੀਆਂ ਛੋਲਿਆਂ ਤੋਂ ਇਲਾਵਾ ਹੋਰ ਕੁਝ ਬਣਾਉਣਾ ਹੀ ਨਹੀਂ ਆਉਂਦਾ। ਤੈਨੂੰ ਹੈਲਥ ਬਾਰੇ ਕੁਝ ਵੀ ਨਹੀਂ ਪਤਾ ਕਿ ਹੈਲਥ ਕੀ ਹੁੰਦੀ ਹੈ। ਤੂੰ ਤਾਂ ਹੈਲਥ ਨਾਮ ਦੇ ਅੱਖਰ ਤੋਂ ਬਹੁਤ ਦੂਰ ਹੋਵੇਂਗੀ। ਇੰਨਾ ਕਹਿ ਕੇ ਕੁਲਵੰਤ ਆਪਣਾ ਬੈਗ ਚੁੱਕਦਾ ਹੈ ਤੇ ਜਾਣ ਲੱਗਿਆ।
ਜਦੋਂ ਵੀਰਪਾਲ ਨੇ ਲਿਸਟ ਖੋਲ੍ਹ ਕੇ ਦੇਖੀ ਤਾਂ ਉਸ ਲਿਸਟ ਵਿੱਚ ਨਿਊਡਲ, ਬਰਗਰ, ਸੈਂਡਵਿਚ ਇਹ ਸਭ ਕੁਝ ਲਿਖਿਆ ਹੋਇਆ ਸੀ। ਇਹ ਸਭ ਕੁਝ ਉਸਨੂੰ ਨਹੀਂ ਸੀ ਬਣਾਉਣਾ ਆਉਂਦਾ। ਫਿਰ ਉਹ ਸੋਚਦੀ ਹੈ ਕਿ ਉਹ ਹੁਣ ਕੀ ਕਰੇ। ਉਸਦੀ ਸੱਸ ਆ ਜਾਂਦੀ ਹੈ ਤੇ ਉਹ ਉਸਨੂੰ ਕਹਿੰਦੀ ਹੈ ਕਿ ਜੋ ਤੈਨੂੰ ਬਣਾਉਣਾ ਆਉਂਦਾ ਹੈ ਉਹ ਸਭ ਕੁਝ ਬਣਾ ਦੇ, ਵੈਸੇ ਵੀ ਤੂੰ ਖਾਣਾ ਬਹੁਤ ਵਧੀਆ ਬਣਾਉਂਦੀ ਹੈ, ਤੂੰ ਜੋ ਵੀ ਬਣਾਏਂਗੀ ਉਸਦੇ ਦੋਸਤ ਖਾ ਲੈਣਗੇ ਤੇ ਬਹੁਤ ਖੁਸ਼ ਹੋ ਜਾਣਗੇ। ਆਸ-ਪਾਸ ਦੇ ਗੁਆਂਢੀ ਅਤੇ ਰਿਸ਼ਤੇਦਾਰ ਵੀ ਸਭ ਤੇਰੇ ਖਾਣੇ ਦੀ ਬਹੁਤ ਤਾਰੀਫ ਕਰਦੇ ਹਨ। ਸੋ ਜੋ ਤੇਰਾ ਦਿਲ ਕਰਦਾ ਹੈ ਉਹ ਤੂੰ ਬਣਾ ਦੇ। ਜ਼ਰੂਰੀ ਨਹੀਂ ਕਿ ਕੁਲਵੰਤ ਨੇ ਜੋ ਲਿਸਟ ਵਿੱਚ ਲਿਖਿਆ ਹੋਇਆ ਹੈ ਤੂੰ ਉਹੀ ਬਣਾ ਦੇਵੇਂ, ਖਾਣਾ ਵਧੀਆ ਹੋਣਾ ਚਾਹੀਦਾ ਹੈ। ਵੀਰਪਾਲ ਆਪਣੀ ਸੱਸ ਦੀ ਗੱਲ ਸੁਣ ਕੇ ਖਾਣੇ ਵਿੱਚ ਛੋਲੇ ਪੂੜੀਆਂ, ਗਾਜਰ ਦਾ ਹਲਵਾ, ਨਿੰਬੂ ਪਾਣੀ ਬਣਾ ਦਿੰਦੀ ਹੈ। ਸ਼ਾਮ ਦੇ ਟਾਈਮ ਜਦੋਂ ਕੁਲਵੰਤ ਘਰੇ ਆਉਂਦਾ ਹੈ ਤਾਂ ਉਸ ਦੇ ਸਾਹਮਣੇ ਉਸਦੇ ਦੋਸਤ ਵੀ ਆ ਜਾਂਦੇ ਹਨ। ਕੁਲਵੰਤ ਆਪਣੇ ਦੋਸਤ ਨਾਲੋਂ ਪਹਿਲਾਂ ਆ ਜਾਂਦਾ ਹੈ ਤੇ ਅੰਦਰ ਵੜ ਕੇ ਵੀਰਪਾਲ ਨੂੰ ਕਹਿੰਦਾ ਹੈ ਕਿ ਵੀਰਪਾਲ, ਤੂੰ ਰਸੋਈ ਵਿੱਚ ਚਲੀ ਜਾ, ਮੈਂ ਜਦ ਤੈਨੂੰ ਆਵਾਜ਼ ਲਾਵਾਂ ਤਾਂ ਤੂੰ ਬਾਹਰ ਆਵੀਂ ਤੇ ਘੁੰਡ ਕੱਢ ਲਵੀਂ। ਫਿਰ ਵੀਰਪਾਲ ਰਸੋਈ ਵਿੱਚ ਚਲੀ ਜਾਂਦੀ ਹੈ। ਉਸਦੇ ਦੋਸਤ ਅੰਦਰ ਆ ਜਾਂਦੇ ਹਨ। ਕੁਲਵੰਤ ਆਪਣੇ ਦੋਸਤਾਂ ਨੂੰ ਡਰਾਇੰਗ ਰੂਮ ਵਿੱਚ ਬਿਠਾ ਦਿੰਦਾ ਹੈ। ਡਰਾਇੰਗ ਰੂਮ ਦੀ ਸਜਾਵਟ ਬਹੁਤ ਸੋਹਣੀ ਹੁੰਦੀ ਹੈ। ਕੁਲਵੰਤ ਦੇ ਸਾਰੇ ਦੋਸਤ ਉਸਦੇ ਘਰ ਦੀ ਬਹੁਤ ਤਾਰੀਫ ਕਰਦੇ ਹਨ ਤੇ ਕਹਿੰਦੇ ਹਨ, ਤੇਰੇ ਘਰ ਵਿੱਚ ਬਹੁਤ ਸਾਫ਼ ਸਫਾਈ ਹੈ। ਫਿਰ ਕੁਲਵੰਤ ਦੋਸਤਾਂ ਨੂੰ ਬਹੁਤ ਜ਼ਿਆਦਾ ਭੁੱਖ ਲੱਗੀ ਹੁੰਦੀ ਹੈ ਤੇ ਉਸਦੇ ਦੋਸਤ ਕਹਿੰਦੇ ਹਨ ਕਿ ਸਾਨੂੰ ਬਹੁਤ ਭੁੱਖ ਲੱਗੀ ਹੈ। ਕੁਲਵੰਤ ਉੱਚੀ ਸਾਰੀ ਆਵਾਜ਼ ਦੇ ਨਾਲ ਕਹਿੰਦਾ ਹੈ ਕਿ ਮੇਰੇ ਦੋਸਤਾਂ ਦੇ ਲਈ ਕੋਲਡ ਡਰਿੰਕ ਲੈ ਕੇ ਆਓ। ਵੀਰਪਾਲ ਹੈਰਾਨ ਹੋ ਜਾਂਦੀ ਹੈ ਕਿ ਕੋਲਡ ਡਰਿੰਕ ਕੀ ਹੁੰਦੀ ਹੈ, ਕਿਉਂਕਿ ਉਸ ਨੂੰ ਕੋਲਡ ਡਰਿੰਕ ਬਾਰੇ ਕੁਝ ਨਹੀਂ ਪਤਾ। ਵੀਰਪਾਲ ਨਿੰਬੂ ਪਾਣੀ ਲੈ ਕੇ ਆਉਂਦੀ ਹੈ।
ਉਸਨੇ ਕੋਲਡ ਡਰਿੰਕ ਕਿਉਂਕਿ ਮੰਗਾਈ ਨਹੀਂ ਸੀ। ਉਸਦੇ ਦੋਸਤ ਨਿੰਬੂ ਕਿਉਂਕਿ ਕੁਲਵੰਤ ਆਪਣੀ ਪਤਨੀ ਨੂੰ ਆਪਣੇ ਦੋਸਤਾਂ ਸਾਹਮਣੇ ਇੱਕ ਨੌਕਰਾਣੀ ਦੱਸ ਰਿਹਾ। ਫਿਰ ਜਦੋਂ ਉਹ ਰਸੋਈ ਵਿੱਚ ਚਲੀ ਜਾਂਦੀ ਹੈ ਤਾਂ ਕੁਲਵੰਤ ਉਸਦੇ ਪਿੱਛੇ ਆ ਜਾਂਦਾ ਹੈ ਅਤੇ ਉਸਨੂੰ ਕਹਿੰਦਾ ਹੈ ਕਿ ਜੋ ਕੁਝ ਖਾਣੇ ਵਿੱਚ ਬਣਾਇਆ ਹੈ, ਲੈ ਆਓ। ਕੁਲਵੰਤ ਆਪਣੇ ਦੋਸਤਾਂ ਕੋਲ ਜਾ ਕੇ ਬੈਠ ਜਾਂਦਾ ਹੈ ਅਤੇ ਵੀਰਪਾਲ ਖਾਣਾ ਸਰਵ ਕਰ ਦਿੰਦੀ ਹੈ ਅਤੇ ਉਸਦੇ ਦੋਸਤਾਂ ਨੂੰ ਖਾਣੇ ਦੀ ਖੁਸ਼ਬੂ ਬਹੁਤ ਹੀ ਜ਼ਿਆਦਾ ਆ ਰਹੀ ਹੁੰਦੀ ਹੈ। ਉਹਨਾਂ ਵਿੱਚੋਂ ਇੱਕ ਦੋਸਤ ਕਹਿੰਦਾ ਹੈ ਕਿ ਵਾਹ, ਕਿੰਨੀ ਸੋਹਣੀ ਖੁਸ਼ਬੂ ਆ ਰਹੀ ਹੈ, ਜਲਦੀ ਜਲਦੀ ਖਾਣਾ ਲੈ ਕੇ ਆਓ, ਮੈਨੂੰ ਤਾਂ ਬਹੁਤ ਭੁੱਖ ਲੱਗੀ ਹੈ, ਦਿਲ ਕਰਦਾ ਹੈ ਕਿ ਮੈਂ ਆਪ ਰਸੋਈ ਵਿੱਚ ਚਲਾ ਜਾਵਾਂ। ਜਦ ਵੀਰਪਾਲ ਖਾਣਾ ਲੈ ਕੇ ਆਉਂਦੀ ਹੈ ਤਾਂ ਕੁਲਵੰਤ ਦੇਖ ਕੇ ਹੈਰਾਨ ਹੋ ਜਾਂਦਾ ਹੈ ਕਿ ਜੋ ਕੁਝ ਉਸਨੇ ਲਿਸਟ ਵਿੱਚ ਲਿਖਿਆ ਸੀ, ਪੀਜ਼ਾ, ਬਰਗਰ, ਨਿਊਡਲ, ਇਹ ਸਭ ਕੁਝ ਤਾਂ ਉਸਨੇ ਨਹੀਂ ਬਣਾਇਆ। ਉਸਦੇ ਵੱਲ ਉਹ ਬਹੁਤ ਗੁੱਸੇ ਨਾਲ ਦੇਖਦਾ ਹੈ ਅਤੇ ਉਸ ਨੂੰ ਰਸੋਈ ਵਿੱਚ ਲੈ ਜਾਂਦਾ ਹੈ ਅਤੇ ਕਹਿੰਦਾ ਹੈ ਕਿ ਤੈਨੂੰ ਮੈਂ ਪੀਜ਼ਾ ਬਰਗਰ ਵਾਲੀ ਲਿਸਟ ਦਿੱਤੀ ਸੀ ਅਤੇ ਤੂੰ ਇਹ ਅਨਹੈਲਦੀ ਖਾਣਾ ਕਿਉਂ ਬਣਾ ਦਿੱਤਾ? ਹੁਣ ਤੇਰੀ ਵਜ੍ਹਾ ਨਾਲ ਮੇਰੇ ਦੋਸਤ ਮੇਰੀ ਬੇਇੱਜ਼ਤੀ ਕਰਨਗੇ ਅਤੇ ਮੈਨੂੰ ਹਰ ਥਾਂ 'ਤੇ ਸ਼ਰਮਿੰਦਾ ਕਰਦੀ ਹੈ ਤੂੰ। ਮੈਂ ਤੇਰੀ ਸ਼ਰਮਿੰਦਗੀ ਦਾ ਠੇਕਾ ਨਹੀਂ ਲਿਆ, ਤੂੰ ਲੱਗਦਾ ਹੈ ਮੇਰੀ ਬੇਇੱਜ਼ਤੀ ਕਰਵਾ ਕੇ ਹੀ ਰਹਿਣਾ ਹੈ। ਉਸਦੇ ਦੋਸਤ ਖਾਣਾ ਖਾਂਦੇ ਹਨ ਅਤੇ ਬਹੁਤ ਖੁਸ਼ ਹੁੰਦੇ ਹਨ ਅਤੇ ਕੁਲਵੰਤ ਨੂੰ ਕਹਿੰਦੇ ਹਨ, ਤੇਰਾ ਖਾਣਾ ਬਹੁਤ ਵਧੀਆ ਬਣਿਆ ਹੋਇਆ ਹੈ, ਅਤੇ ਉਹ ਆਪਣੀਆਂ ਉਂਗਲਾਂ ਚੱਟਦੇ ਰਹਿ ਜਾਂਦੇ ਹਨ। ਉੱਤੋਂ ਉਹਨਾਂ ਨੂੰ ਭੁੱਖ ਵੀ ਬਹੁਤ ਜ਼ਿਆਦਾ ਲੱਗੀ ਹੁੰਦੀ ਹੈ। ਫਿਰ ਉਹਨਾਂ ਵਿੱਚੋਂ ਇੱਕ ਦੋਸਤ ਪੁੱਛਦਾ ਹੈ ਕਿ ਇਹ ਖਾਣਾ ਕਿਸ ਨੇ ਬਣਾਇਆ? ਤਾਂ ਇਹ ਕਹਿੰਦਾ ਹੈ ਕਿ ਇਹ ਨੌਕਰਾਣੀ ਨੇ ਬਣਵਾਇਆ ਹੈ। ਕੁਲਵੰਤ ਨੇ ਦੋਸਤ ਦੀ ਨੌਕਰਾਣੀ ਦੀ ਬਹੁਤ ਤਾਰੀਫ ਕੀਤੀ ਅਤੇ ਕਹਿੰਦਾ ਹੈ ਕਿ ਖਾਣਾ ਬਹੁਤ ਹੀ ਜ਼ਿਆਦਾ ਟੇਸਟੀ ਬਣਿਆ ਹੈ। ਫਿਰ ਕੁਲਵੰਤ ਦੇ ਦੋਸਤ ਕਹਿੰਦੇ ਹਨ, ਭਾਬੀ ਕਿੱਥੇ ਹੈ? ਸਾਨੂੰ ਭਾਬੀ ਨਾਲ ਮਿਲਵਾ ਦੇ। ਕੁਲਵੰਤ ਅੱਗੋਂ ਬਹਾਨਾ ਬਣਾ ਦਿੰਦਾ ਹੈ ਕਿ ਉਹ ਉਸਨੂੰ ਅਚਾਨਕ ਪੇਕੇ ਜਾਣਾ ਪਿਆ, ਉਸਦੀ ਮੰਮੀ ਠੀਕ ਨਹੀਂ ਸੀ, ਨੈਕਸਟ ਟਾਈਮ ਮੈਂ ਤੁਹਾਨੂੰ ਜ਼ਰੂਰ ਮਿਲਾ ਆਫਰ ਕਰ ਰਹਾ ਹਾਂ ਅਤੇ ਤੂੰ ਉੱਥੇ ਜਾ ਕੇ ਆਪਣੀ ਵਧੀਆ ਪ੍ਰੈਜੈਂਟੇਸ਼ਨ ਦੇਵੀਂ ਤਾਂ ਤੇਰਾ ਬਾਹਰ ਦਾ ਕੰਮ ਫਿਕਸ ਹੋ ਜਾਵੇਗਾ ਅਤੇ ਤੂੰ ਫੋਰਨ ਵਿੱਚ ਹੀ ਸੈਟਲ ਹੋ ਸਕਦਾ ਹੈ। ਇਸ ਲਈ ਤੂੰ ਆਪਣੀ ਪ੍ਰੈਜੈਂਟੇਸ਼ਨ ਵਧੀਆ ਦੇਵੀਂ ਤਾਂ ਜੋ ਉੱਥੇ ਆਪਣੀ ਜ਼ਿੰਦਗੀ ਬਤੀਤ ਕਰ ਸਕੇ ਅਤੇ ਹੋਰ ਵੀ ਵਧੀਆ ਤਰੱਕੀ ਕਰ ਸਕੇ। ਇਹ ਸਭ ਕੁਝ ਸੁਣ ਕੇ ਕੁਲਵੰਤ ਬਹੁਤ ਹੀ ਜ਼ਿਆਦਾ ਖੁਸ਼ ਹੁੰਦਾ ਹੈ ਅਤੇ ਆਪਣੇ ਘਰ ਆ ਜਾਂਦਾ ਹੈ। ਘਰੇ ਆ ਕੇ ਉਹ ਇਹ ਸਭ ਕੁਝ ਦੱਸ ਦਿੰਦਾ ਹੈ ਕਿ ਹੁਣ ਉਸਨੇ ਇੰਟਰਨੈਸ਼ਨਲ ਟ੍ਰਿਪ ਵਾਸਤੇ ਫੋਰਨ ਜਾਣਾ ਹੈ, ਇੱਕ ਕੁ ਮਹੀਨੇ ਵਾਸਤੇ ਹੋ ਸਕਦਾ ਹੈ ਕਿ ਮੈਂ ਉੱਥੇ ਰਹਾਂ। ਫਿਰ ਕੁਲਵੰਤ ਦੀ ਮਾਂ ਕਹਿੰਦੀ ਹੈ ਕਿ ਤੂੰ ਇਕੱਲਾ ਹੀ ਉੱਥੇ ਕਿਵੇਂ ਜਾਵੇਂਗਾ? ਤੇਰੀ ਪਤਨੀ ਤਾਂ ਇਕੱਲੀ ਇੱਥੇ ਰਹਿ ਜਾਵੇਗੀ, ਇਸ ਟ੍ਰਿਪ ਨੂੰ ਤੂੰ ਮਨ੍ਹਾ ਕਰ ਦੇਵੇ। ਕੁਲਵੰਤ ਕਹਿੰਦਾ ਹੈ ਕਿ ਮੰਮੀ, ਤੁਹਾਡਾ ਦਿਮਾਗ ਤਾਂ ਖਰਾਬ ਨਹੀਂ ਹੋ ਗਿਆ? ਇੰਨੀ ਤਰੱਕੀ ਕਰਨਾ ਚਾਹੁੰਦਾ ਹਾਂ ਮੈਂ ਅਤੇ ਤੁਸੀਂ ਮੇਰੀ ਤਰੱਕੀ ਵਿੱਚ ਰੁਕਾਵਟ ਪਾ ਰਹੇ ਹੋ। ਮੈਂ ਇਸ ਵੀਰਪਾਲ ਕਰਕੇ ਆਪਣਾ ਫਿਊਚਰ ਖਰਾਬ ਨਹੀਂ ਕਰ ਸਕਦਾ। ਮੈਂ ਇਸ ਦੇ ਬਦਲੇ ਆਪਣਾ ਫਿਊਚਰ ਕਿਉਂ ਖਰਾਬ ਕਰਾਂ, ਜਦ ਕਿ ਮੈਨੂੰ ਇਹ ਕੁੜੀ ਬਿਲਕੁਲ ਵੀ ਪਸੰਦ ਨਹੀਂ ਹੈ। ਵੈਸੇ ਵੀ ਮੈਨੂੰ ਇਹ ਹੁਣ ਮੌਕਾ ਮਿਲਿਆ ਹੈ, ਮੈਂ ਇਸ ਆਪਣਾ ਪੂਰਾ ਹੰਡਰਡ ਪਰਸੈਂਟ ਵਰਕ ਕਰਾਂਗਾ।
ਤੁਸੀਂ ਦੋਨੇ ਇਸ ਘਰ ਵਿੱਚ ਹੋ ਤਾਂ ਵੈਸੇ ਵੀ ਵੀਰਪਾਲ ਇਕੱਲੀ ਕਿੱਥੋਂ ਰਹਿ ਜਾਣੀ ਹੈ। ਤੁਸੀਂ ਨੂੰਹ ਸੱਸ ਇਸ ਘਰ ਵਿੱਚ ਰਹਿਣਾ ਅਤੇ ਮੈਂ ਤੁਹਾਨੂੰ ਉੱਥੋਂ ਪੈਸੇ ਪਾਉਂਦਾ ਰਵਾਂਗਾ ਅਤੇ ਤੁਸੀਂ ਆਪਣੀ ਜ਼ਿੰਦਗੀ ਦੇ ਜੋ ਵੀ ਜ਼ਰੂਰੀ ਕੰਮ ਹੋਣਗੇ, ਉਹ ਕਰ ਲੈਣਾ। ਇੰਨਾ ਕਹਿ ਕੇ ਕੁਲਵੰਤ ਕਹਿੰਦਾ ਹੈ ਕਿ ਤੁਸੀਂ ਹੁਣ ਮੇਰੇ ਕੱਪੜੇ ਪੈਕ ਕਰ ਦੇਵੋ। ਉਹ ਵੀਰਪਾਲ ਨੂੰ ਆਪਣੇ ਕਮਰੇ ਵਿੱਚ ਬੁਲਾਉਂਦਾ ਹੈ ਅਤੇ ਬਹੁਤ ਸਾਰੇ ਕੱਪੜੇ ਕੱਢ ਕੇ ਦੇ ਦਿੰਦਾ ਹੈ ਕਿ ਆਹ ਕੱਪੜੇ ਮੇਰੇ ਪੈਕ ਕਰ ਦੇ, ਮੈਂ ਸਵੇਰੇ ਹੀ। ਪਰ ਕੁਲਵੰਤ ਉਸ ਨੂੰ ਪਲਟ ਕੇ। ਇਹ ਸਭ ਕੁਝ ਸੁਣ ਕੇ ਵੀਰਪਾਲ ਦੀਆਂ ਅੱਖਾਂ ਵਿੱਚੋਂ ਬਹੁਤ ਸਾਰੇ ਅੱਥਰੂ ਨਿਕਲਦੇ ਹਨ, ਪਰ ਕੁਲਵੰਤ ਉਸ 'ਤੇ ਧਿਆਨ ਨਹੀਂ ਦਿੰਦਾ। ਕੁਲਵੰਤ ਚਲਾ ਜਾਂਦਾ ਹੈ। ਕਾਫੀ ਸਮਾਂ ਬੀਤ ਜਾਂਦਾ ਹੈ। ਵੀਰਪਾਲ ਉਸ ਨੂੰ ਜਦ ਫੋਨ ਕਰਦੀ ਹੈ ਤਾਂ ਕੁਲਵੰਤ ਉਸ ਦੇ ਫੋਨ ਦਾ ਜਵਾਬ ਵੀ ਨਹੀਂ ਦਿੰਦਾ ਅਤੇ ਨਾ ਹੀ ਉਸ ਦਾ ਫੋਨ ਚੁੱਕਦਾ ਹੈ। ਵੀਰਪਾਲ ਹੁਣ ਬਹੁਤ ਹੀ ਉਦਾਸ ਰਹਿਣ ਲੱਗ ਪੈਂਦੀ ਹੈ। ਉਹ ਕਿਸੇ ਨਾਲ ਗੱਲਬਾਤ ਨਹੀਂ ਕਰਦੀ। ਇਹ ਸਭ ਕੁਝ ਦੇਖ ਕੇ ਵੀਰਪਾਲ ਦੀ ਸੱਸ ਆਪਣੀ ਸਾਰੀ ਗੱਲ ਸਹੇਲੀ ਨੂੰ ਦੱਸਦੀ ਹੈ ਅਤੇ ਉਹ ਕਹਿੰਦੀ ਹੈ ਕਿ ਮੇਰਾ ਪੁੱਤ ਮੇਰੀ ਨੂੰਹ ਨੂੰ ਬਿਲਕੁਲ ਵੀ ਪਸੰਦ ਨਹੀਂ ਕਰਦਾ, ਜਦ ਕਿ ਮੇਰੀ ਨੂੰਹ ਵਿੱਚ ਕੋਈ ਵੀ ਕਮੀ ਨਹੀਂ, ਉਹ ਸਿਰਫ ਇੱਕ ਪੜ੍ਹੀ ਲਿਖੀ ਨਹੀਂ ਹੈ। ਇਸ ਦੇ ਕਰਕੇ ਉਸ ਦਾ ਪੁੱਤਰ ਉਸ ਨੂੰ ਮੂੰਹ ਨਹੀਂ ਲਾਉਂਦਾ ਅਤੇ ਉਸ ਨੂੰ ਪਸੰਦ ਨਹੀਂ ਕਰਦਾ, ਤਾਂ ਉਸ ਤੋਂ ਆਪਣਾ ਪਿੱਛਾ ਛੁਡਾਉਣਾ ਚਾਹੁੰਦਾ ਹੈ। ਮੈਨੂੰ ਸਮਝ ਨਹੀਂ ਆ ਰਹੀ ਕਿ ਮੈਂ ਹੁਣ ਕੀ ਕਰਾਂ। ਇਹ ਸਭ ਕੁਝ ਸੁਣ ਕੇ ਵੀਰਪਾਲ ਦੀ ਸੱਸ ਦੀ ਸਹੇਲੀ ਉਸ ਨੂੰ ਕਹਿੰਦੀ ਹੈ ਕਿ ਵੀਰਪਾਲ ਜਿਸ ਕੰਮ ਵਿੱਚ ਮਾਹਿਰ ਹੈ, ਉਹ ਉਸ ਲੱਗ ਪੈਂਦਾ ਹੈ। ਇੱਕ ਕੰਪੀਟੀਸ਼ਨ ਤੋਂ ਬਾਅਦ ਦੂਜਾ ਕੰਪੀਟੀਸ਼ਨ, ਦੂਜੇ ਤੋਂ ਬਾਅਦ ਤੀਜਾ ਕੰਪੀਟੀਸ਼ਨ, ਇਸ ਤਰ੍ਹਾਂ ਕਰਕੇ ਉਹ ਕਾਫੀ ਸਾਰੇ ਕੰਪੀਟੀਸ਼ਨ ਵਿੱਚ ਜਿੱਤ ਜਾਂਦੀ ਹੈ ਅਤੇ ਫਿਰ ਉਸ ਨੂੰ ਇੱਕ ਫੋਰਨ ਤੋਂ ਇੱਕ ਕੰਪੀਟੀਸ਼ਨ ਦੇ ਲਈ ਔਫਰ ਆਉਂਦੀ ਹੈ। ਵੀਰਪਾਲ ਫੋਰਨ ਦਾ ਨਾਮ ਸੁਣ ਕੇ ਉਸ ਨੂੰ ਮਨ੍ਹਾ ਕਰ ਦਿੰਦੀ ਹੈ ਅਤੇ ਉਹ ਕਹਿੰਦੀ ਹੈ ਕਿ ਮੰਮੀ, ਮੈਂ ਤੁਹਾਨੂੰ ਇੱਥੇ ਛੱਡ ਕੇ ਨਹੀਂ ਜਾ ਸਕਦੀ, ਤੁਸੀਂ ਮੇਰੇ ਪਿੱਛੋਂ ਇਕੱਲੇ ਰਹਿ ਜਾਵੋਗੇ, ਤੁਸੀਂ ਇਕੱਲੇ ਕਿਵੇਂ ਆਪਣਾ ਸਮਾਂ ਬਤੀਤ ਕਰੋਗੇ? ਮੈਂ ਇੱਥੇ ਇਕੱਲੀ ਰਹਿ ਲਵਾਂਗੀ, ਤੂੰ ਮੇਰੀ ਫਿਕਰ ਨਾ ਕਰ, ਮੈਂ ਆਪਣੀ ਭੈਣ ਨੂੰ ਇੱਥੇ ਸੱਦ ਲਵਾਂਗੀ। ਤੈਨੂੰ ਇਸ ਕੰਪੀਟੀਸ਼ਨ ਵਿੱਚ ਜ਼ਰੂਰ ਹਿੱਸਾ ਲੈਣਾ ਚਾਹੀਦਾ ਹੈ ਅਤੇ ਮੈਨੂੰ ਉਮੀਦ ਹੈ ਕਿ ਤੂੰ ਇਸ ਕੰਪੀਟੀਸ਼ਨ ਨੂੰ ਜ਼ਰੂਰ ਜਿੱਤੇਂਗੀ। ਵੀਰਪਾਲ ਕੰਪੀਟੀਸ਼ਨ ਲਈ ਹਾਂ ਕਰ ਦਿੰਦੀ ਹੈ। ਉਹ ਫੋਰਨ ਚਲੀ ਜਾਂਦੀ ਹੈ। ਉੱਥੇ ਉਸ ਨੂੰ ਇੰਗਲਿਸ਼ ਤਾਂ ਨਹੀਂ ਆਉਂਦੀ ਅਤੇ ਸਾਰੇ ਜਾਣੇ ਆਪਸ ਵਿੱਚ ਇੰਗਲਿਸ਼ 'ਚ ਗੱਲ ਕਰਦੇ ਹਨ। ਥੋੜ੍ਹੇ ਟਾਈਮ ਨਾਲ ਚੁੱਪ ਕਰ ਜਾਂਦੀ ਹੈ ਅਤੇ ਫਿਰ ਉਸਨੂੰ ਪਰ ਸਮਝ ਆ ਜਾਂਦੀ ਕਿ ਉਸਨੇ ਕੀ ਕਹਾ। ਉਹ ਆਪਣਾ ਨਾਮ ਦੱਸ ਦਿੰਦੀ। ਵੀਰਪਾਲ ਨੇ ਕੁਲਵੰਤ ਨੂੰ ਦੇਖਿਆ ਸੀ ਕਿ ਜਦ ਉਸਨੂੰ ਕੁਝ ਇੰਗਲਿਸ਼ ਦੇ ਵਰਡ ਸਮਝ ਨਹੀਂ ਆਉਂਦੇ ਤਾਂ ਉਹ ਫੋਨ ਦਾ ਯੂਜ਼ ਕਰਦਾ ਹੈ ਅਤੇ ਉਸਦੇ ਜ਼ਰੀਏ ਪੰਜਾਬੀ ਨੂੰ ਇੰਗਲਿਸ਼ ਵਿੱਚ ਟਰਾਂਸਲੇਟ ਕਰ ਲੈਂਦਾ ਹੈ। ਇਸ ਤਰ੍ਹਾਂ ਹੀ ਵੀਰਪਾਲ ਨੇ ਆਪਣਾ ਫੋਨ ਦਾ ਯੂਜ਼ ਕੀਤਾ ਅਤੇ ਪੰਜਾਬੀ ਤੋਂ ਇੰਗਲਿਸ਼ ਵਿੱਚ ਟਰਾਂਸਲੇਟ ਕਰਕੇ ਉੱਥੋਂ ਦੇ ਲੋਕਾਂ ਨਾਲ ਗੱਲਬਾਤ ਕੀਤੀ। ਵੀਰਪਾਲ ਦਾ ਕੰਪੀਟੀਸ਼ਨ ਸ਼ੁਰੂ ਹੋ ਚੁੱਕਿਆ ਸੀ। ਪਹਿਲਾਂ ਉਹ ਬਹੁਤ ਡਰ ਰਹੀ ਸੀ ਕਿ ਪਤਾ ਨਹੀਂ ਕਿ ਕੰਪੀਟੀਸ਼ਨ ਵਿੱਚ ਕੀ ਬਣੇਗਾ। ਵੀਰਪਾਲ ਨੇ ਬਹੁਤ ਹੀ ਸਵਾਦਿਸ਼ਟ ਖਾਣਾ ਬਣਾਇਆ ਅਤੇ ਵੀਰਪਾਲ ਇਹ ਕੰਪੀਟੀਸ਼ਨ ਜਿੱਤ ਚੁੱਕੀ ਸੀ ਅਤੇ ਉਸਦਾ ਨਾਮ ਹੁਣ ਪੂਰੇ ਵਰਲਡ ਵਿੱਚ ਫੇਮਸ ਹੋ ਚੁੱਕਿਆ ਸੀ। ਉਸ ਨੂੰ ਐਜ਼ ਆ ਮਾਸਟਰ ਸ਼ੈਫ ਦੇ ਤੌਰ 'ਤੇ ਕਾਫੀ ਸਾਰੀਆਂ ਫੋਰਨ ਵਿੱਚ ਔਫਰਾਂ ਆਈਆਂ ਅਤੇ ਉਹ ਉਸਨੇ ਐਕਸੈਪਟ ਵੀ ਕਰ ਲਈਆਂ। ਅਤੇ ਹੌਲੀ ਹੌਲੀ ਵੀਰਪਾਲ ਨੇ ਉੱਥੇ ਹੀ ਰਹਿ ਕੇ ਇੰਗਲਿਸ਼ ਵੀ ਸਿੱਖ ਲਈ। ਹੁਣ ਉਹ ਕਾਫੀ ਇੰਗਲਿਸ਼ ਵਿੱਚ ਮਾਹਿਰ ਸੀ ਅਤੇ ਉਸਨੇ ਆਪਣੇ ਆਪ ਨੂੰ ਕਾਫੀ ਬਦਲ ਲਿਆ ਸੀ। ਫਿਰ ਇੱਕ ਦਿਨ ਕੁਲਵੰਤ ਆਪਣੇ ਦੋਸਤ ਦੇ ਘਰ ਜਾਂਦਾ ਹੈ। ਉੱਥੇ ਬੈਠ ਕੇ ਚਾਹ ਪੀ ਰਿਹਾ ਹੁੰਦਾ ਹੈ ਕਿ ਉਸਨੂੰ ਉੱਥੇ ਵੀਰਪਾਲ ਦੀ ਤਸਵੀਰ ਦਿਖਦੀ ਹੈ ਕਿ ਉਹ ਇੱਕ ਮੈਗਜ਼ੀਨ ਦੇ ਉੱਪਰ ਵੀਰਪਾਲ ਦੀ ਤਸਵੀਰ ਛਪੀ ਹੁੰਦੀ ਹੈ। ਪਹਿਲਾਂ ਤਾਂ ਕੁਲਵੰਤ ਨੇ ਵੀਰਪਾਲ ਨੂੰ ਪਛਾਣਿਆ ਹੀ ਨਹੀਂ, ਕਿਉਂਕਿ ਵੀਰਪਾਲ ਬਹੁਤ ਹੀ ਜ਼ਿਆਦਾ ਚੇਂਜ ਹੋ ਚੁੱਕੀ ਸੀ। ਫਿਰ ਉਸਨੇ ਵੀਰਪਾਲ ਨੂੰ ਪਛਾਣ ਲਿਆ ਅਤੇ ਉਸਨੂੰ ਯਾਦ ਆਇਆ ਕਿ ਇਹ ਵੀਰਪਾਲ ਹੈ, ਪਰ ਉਹ ਇੱਥੇ ਕੀ ਕਰ ਰਹੀ ਹੋਵੇਗੀ। ਫਿਰ ਉਸਨੇ ਕੁਲਵੰਤ ਨੇ ਉਸਨੂੰ ਪੁੱਛਿਆ ਕਿ ਤੂੰ ਇੱਕ ਸ਼ੈਫ ਬਣ ਚੁੱਕੀ ਹੈ ਅਤੇ ਮੈਨੂੰ ਇਸ ਗੱਲ ਬਾਰੇ ਖਬਰ ਵੀ ਨਹੀਂ ਦਿੱਤੀ। ਤਾਂ ਵੀਰਪਾਲ ਨੇ ਅੱਗੋਂ ਕਹਾ ਕਿ ਤੁਸੀਂ ਮੇਰੀ ਅਟੈਂਡ ਕਰਦੇ ਹੋ ਅਤੇ ਨਾ ਹੀ ਮੇਰੀ ਗੱਲ ਦਾ ਜਵਾਬ ਦਿੰਦੇ ਹੋ। ਇਹ ਸਭ ਕੁਛ ਦੇਖ ਕੇ ਕੁਲਵੰਤ ਹੈਰਾਨ ਹੋ ਗਿਆ ਕਿ ਵੀਰਪਾਲ ਇੰਗਲਿਸ਼ ਦੇ ਇੰਨੇ ਵਰਡ ਕਿਵੇਂ ਯੂਜ਼ ਕਰਦੀ ਹੈ। ਉਸਨੇ ਉਸਨੂੰ ਮਿਲਣ ਲਈ ਕਹਾ। ਵੀਰਪਾਲ ਨੇ ਕਹਾ, ਓਕੇ, ਮਿਲਦੇ ਹਾਂ। ਵੀਰਪਾਲ ਉਸਨੂੰ ਮਿਲਣ ਦੇ ਲਈ ਆਈ ਤਾਂ ਜਦ ਵੀਰਪਾਲ ਨੂੰ ਕੁਲਵੰਤ ਨੇ ਦੇਖਿਆ ਤਾਂ ਉਸਦੀਆਂ ਅੱਖਾਂ ਖੁੱਲ੍ਹੀਆਂ ਹੀ ਰਹਿ ਗਈਆਂ। ਉਹ ਹੈਰਾਨ ਹੋ ਗਿਆ ਕਿ ਇਹ ਜੋ ਸਧਾਰਨ ਅਨਪੜ੍ਹ ਗਵਾਰ ਕੁੜੀ ਸੀ, ਇੰਡੀਆ ਛੱਡ ਪਛਤਾਵਾ ਹੋਇਆ ਅਤੇ ਉਸਨੇ ਵੀਰਪਾਲ ਤੋਂ ਮਾਫੀ ਮੰਗੀ। ਵੀਰਪਾਲ ਨੇ ਉਸਨੂੰ ਮਾਫ ਕਰ ਦਿੱਤਾ। ਵੀਰਪਾਲ ਨੇ ਕਹਾ ਕਿ ਬਲਕਿ ਬੰਦੇ ਵਿੱਚ ਕੋਈ ਨਾ ਕੋਈ ਗੁਣ ਜ਼ਰੂਰ ਹੋਣਾ ਚਾਹੀਦਾ ਹੈ, ਉਹ ਸਾਨੂੰ ਜ਼ਰੂਰ ਅੱਗੇ ਲੈ ਕੇ ਜਾਂਦਾ ਹੈ। ਐਂਡ ਤੁਸੀਂ ਇੰਗਲਿਸ਼ ਦੀ ਗੱਲ ਕਰਦੇ ਸੀ, ਇੰਗਲਿਸ਼ ਤਾਂ ਸਿੱਖਣੀ ਕੋਈ ਇੰਨੀ ਵੱਡੀ ਗੱਲ ਨਹੀਂ, ਪਰ ਸਾਨੂੰ ਆਪਣੀ ਪੰਜਾਬੀ ਬੋਲੀ ਨੂੰ ਨਹੀਂ ਭੁੱਲਣਾ ਚਾਹੀਦਾ। ਤੁਸੀਂ ਮੈਨੂੰ ਅਨਪੜ੍ਹ ਗਵਾਰ ਹਮੇਸ਼ਾ ਬੋਲਦੇ ਰਹਿੰਦੇ ਸੀ। ਕਿਸੇ ਨੂੰ ਵੀ ਅਨਪੜ੍ਹ ਗਵਾਰ ਬੋਲ ਕੇ ਉਸਦਾ ਮਜ਼ਾਕ ਨਹੀਂ ਉਡਾਉਣਾ ਚਾਹੀਦਾ। ਹੋ ਸਕਦਾ ਹੈ ਕਿ ਉਸ ਨੂੰ ਅਜਿਹਾ ਮਾਹੌਲ ਹੀ ਨਾ ਮਿਲਿਆ ਹੋਵੇ ਕਿ ਉਹ ਆਪਣੇ ਆਪ ਨੂੰ ਸਾਬਿਤ ਕਰ ਸਕੇ। ਅਤੇ ਅੱਜ ਦੇਖੋ, ਮੈਨੂੰ ਉਹੋ ਜਿਹਾ ਮਾਹੌਲ ਮਿਲਿਆ ਹੈ ਅਤੇ ਮੈਂ ਆਪਣੇ ਗੁਣਾਂ ਕਰਕੇ ਅੱਜ ਕਿੱਥੇ ਤੋਂ ਕਿੱਥੇ ਪਹੁੰਚ ਗਈ ਹਾਂ ਅਤੇ ਪੂਰੇ ਵਰਲਡ ਵਿੱਚ ਫੇਮਸ ਹੋ ਚੁੱਕੀ ਹਾਂ ਅਤੇ ਆਪਣਾ ਨਾਮ ਪੂਰੀ ਦੁਨੀਆ ਦੇ ਵਿੱਚ ਰੋਸ਼ਨ ਕੀਤਾ ਹੈ। ਕਿਸੇ ਨੂੰ ਘੱਟ ਨਹੀਂ ਸਮਝਣਾ ਚਾਹੀਦਾ। ਅਸੀਂ ਕਿਸੇ ਨੂੰ ਘੱਟ ਸਮਝਦੇ ਹਾਂ ਤਾਂ ਉਹ ਇੱਕ ਨਾ ਇੱਕ ਦਿਨ ਸਾਡੇ 'ਤੇ ਜ਼ਰੂਰ ਭਾਰੀ ਪੈਂਦਾ ਹੈ।
ਸੂਰਤ ਨਾਲੋਂ ਸੀਰਤ ਜ਼ਿਆਦਾ ਜ਼ਰੂਰੀ ਹੈ। ਹੁੰਦੀ ਹੈ। ਇਹ ਸਭ ਕੁਝ ਦੇਖ ਕੇ ਕੁਲਵੰਤ ਦੀਆਂ ਅੱਖਾਂ ਵਿੱਚ ਪਾਣੀ ਆ ਗਿਆ। ਉਸ ਨੂੰ ਆਪਣੀ ਗਲਤੀ ਦਾ ਬਹੁਤ ਪਛਤਾਵਾ ਹੋਇਆ ਤੇ ਉਸਨੇ ਕਿਹਾ ਕਿ ਆਮ ਸੌਰੀ, ਮੈਨੂੰ ਮਾਫ ਕਰ ਦੇਵੋ, ਮੈਂ ਨੈਕਸਟ ਟਾਈਮ ਤੋਂ ਐਵੇਂ ਦਾ ਕੁਝ ਨਹੀਂ ਕਰਾਂਗਾ। ਕੁਲਵੰਤ ਦੀਆਂ ਗੱਲਾਂ ਸੁਣ ਕੇ ਵੀਰਪਾਲ ਨੇ ਉਸ ਨੂੰ ਮਾਫ ਕਰ ਦਿੱਤਾ ਤੇ ਦੋਵੇਂ ਇਕੱਠੇ ਰਹਿਣ ਲੱਗ ਪਏ। ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਸਾਡੇ ਚੈਨਲ ਨੂੰ ਲਾਈਕ, ਕਮੈਂਟ ਐਂਡ ਸ਼ੇਅਰ ਕਰਨਾ ਨਾ ਭੁੱਲਿਓ। Thank you so much.